ਗੱਲ ਕਰ ਲਈਏ ਕਿਸਾਨਾਂ ਦੀ ਤਾਂ ਬਿਲਕੁਲ ਕਿਸਾਨਾਂ ਆਪਣੀ ਫਸਲਾਂ ਨੂੰ ਇਸ ਤਰੀਕੇ ਨਾਲ ਪਾਲਣ ਪੋਸ਼ਣ ਕਰਦੇ ਨੇ ਜਿਵੇਂ ਕਿ ਆਪਣੇ ਬੱਚਿਆਂ ਦਾ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਗੱਲ ਕਰ ਲਈਏ ਕਿਸਾਨਾਂ ਦੀ ਤਾਂ ਬਿਲਕੁਲ ਕਿਸਾਨ ਆਪਣੀ ਫਸਲ ਦਾ ਧਿਆਨ ਬਹੁਤ ਜ਼ਿਆਦਾ ਰੱਖਦੇ ਨੇ, ਉਹ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਵੱਡੀ ਕਰਦੇ ਨੇ, ਪਰ ਦੁੱਖ ਦਾ ਸਾਹਮਣਾ ਉਦੋਂ ਕਰਨਾ ਪੈਂਦਾ ਹੈ ਜਦੋਂ ਉਹਨਾਂ ਦੀ ਖੜੀ ਫਸਲ ਨੂੰ ਅੱਗ ਲੱਗ ਜਾਂਦੀ ਹੈ ਜਾਂ ਫਿਰ ਕਿਸੇ ਕਾਰਨ ਉਹ ਜਿਹੜੀ ਫਸਲ ਤਬਾਹ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਮੋਗੇ ਦੇ ਵੱਖ-ਵੱਖ ਸਥਾਨਾਂ ਤੋਂ ਜੁੜਿਆ ਇਹ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਵਿੱਚ ਤੁਹਾਨੂੰ ਦੱਸ ਦਈਏ ਕਿ ਸਦਾ ਸਿੰਘ ਪਿੰਡ ਤੋਂ ਇੱਕ ਮਾਮਲਾ ਜੁੜਾ ਹੈ ਸਾਹਮਣੇ ਆਇਆ ਹੈ ਕਿ ਕੰਬਾਈਨ ਚੱਲ ਰਹੀ ਸੀ, ਚਲਦੀ ਕੰਬਾਈਨ ਦੇ ਵਿੱਚ ਚਿੰਗਾਰੀ ਨਿਕਲਦੀ ਹੈ ਤੇ 15 ਤੋਂ 20 ਏਕੜ ਫਸਲ ਨੂੰ ਜਿਹੜੀ ਹੈ ਰਾਖ ਦੇ ਵਿੱਚ ਤਬਦੀਲ ਕਰਕੇ ਰੱਖ ਦਿੰਦੀ ਹੈ। ਉਸ ਮਾਸੂਮ ਕਿਸਾਨ ਦੇ ਜਿਹੜੇ ਨੇ ਹੋਸ਼ ਉੱਡ ਜਾਂਦੇ ਨੇ ਜਦੋਂ ਉਹ ਆਪਣੀ ਅੱਖਾਂ ਸਾਹਮਣੇ ਹੀ ਫਸਲ ਨੂੰ ਦੇਖਦਾ ਹੈ ਕਿ ਕਿਸ ਤਰੀਕੇ ਨਾਲ ਉਹਦੀ ਫਸਲ ਨੂੰ ਜਿਹੜਾ ਨੁਕਸਾਨ ਹੋ ਗਿਆ ਹੈ, ਯਾਨੀ ਕਿ ਕਿਸ ਤਰੀਕੇ ਨਾਲ ਉਹਦੀ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਹੈ। ਵੀ ਤੁਹਾਨੂੰ ਦੱਸ ਦਈਏ ਕਿ ਉਸ ਕਿਸਾਨ ਵੱਲੋਂ ਇਹ ਅਪੀਲ ਜਿਹੜੀ ਹੈ ਕੀਤੀ ਗਈ ਹੈ ਕਿ ਮੇਰੀ ਸਾਰੀ ਫਸਲ, ਯਾਨੀ ਕਿ ਮੇਰੀ ਸਾਰੀ ਮਿਹਨਤ ਜਿਹੜੀ ਹੈ ਰਾਖ ਦੇ ਵਿੱਚ ਤਬਦੀਲ ਹੋ ਗਈ ਹੈ ਤੇ ਮੈਨੂੰ ਜਿਹੜਾ ਹੈ ਮੁਆਵਜ਼ਾ ਦੇ ਦਿੱਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਉਸ ਲਾਚਾਰ ਕਿਸਾਨ ਬਾਰੇ ਗੱਲ ਕਰ ਲਈਏ ਤਾਂ ਬਿਲਕੁਲ ਉਹਦਾ ਕਹਿਣਾ ਹੈ ਕਿ ਮੇਰੀ ਬਹੁਤ ਜ਼ਿਆਦਾ ਮਿਹਨਤ ਸੀ ਤੇ ਮੈਨੂੰ ਆਪਣੀ ਫਸਲ ਦੇ ਨਾਲ ਬਹੁਤ ਜ਼ਿਆਦਾ ਉਮੀਦ ਸੀਗੀ। ਇੱਥੇ ਹੀ ਗੱਲ ਕਰ ਲਈਏ ਕਿ ਬਾਘਾ ਪੁਰਾਣਾ ਪਿੰਡ ਤੋਂ ਵੀ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦੇ ਕਿ ਬਾਘਾ ਪੁਰਾਣਾ ਪਿੰਡ ਦੀ ਗੱਲ ਕਰ ਲਈਏ ਤਾਂ ਮੁਸਤਫਾ ਮੰਡੀ ਦੇ ਵਿੱਚ ਇਸੇ ਤਰੀਕੇ ਦਾ ਇੱਕ ਮਾਮਲਾ ਵਾਪਰਦਾ ਹੈ, ਜਿੱਥੇ ਕਿ ਇੱਕ ਗਰੀਬ ਕਿਸਾਨ ਨੂੰ 2.5 ਏਕੜ ਫਸਲ ਦਾ ਜਿਹੜਾ ਹੈ ਨੁਕਸਾਨ ਹੁੰਦਾ ਹੈ। ਸੋ ਬਿਲਕੁਲ ਉਹ ਜਦੋਂ ਆਪਣੀ ਫਸਲ ਨੂੰ ਇਸ ਤਰੀਕੇ ਨਾਲ ਤਬਾਹ ਹੁੰਦੇ ਹੋਏ ਦੇਖਦੇ ਹੈ ਤਾਂ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ ਤੇ ਬਿਲਕੁਲ ਉਹਨਾਂ ਦਾ ਰੋ ਰੋ ਕੇ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੈ। ਉਹਨਾਂ ਵੱਲੋਂ ਜਿਹੜੀ ਅਪੀਲ ਕੀਤੀ ਜਾਂਦੀ ਹੈ ਕਿ ਮੇਰੀ ਜਿਹੜੀ ਇਹ ਫਸਲ ਹੈ ਬਿਲਕੁਲ ਇਸ ਦਾ ਮੁਕੰਮਲ ਤੌਰ ਤੇ ਜਿਹੜਾ ਇੱਕ ਮੁਆਵਜ਼ਾ ਦੇ ਦਿੱਤਾ ਜਾਵੇ। ਗੱਲ ਕਰ ਲਈਏ ਕਿਸਾਨਾਂ ਦੀ ਫਸਲਾਂ ਦੀ ਤਾਂ ਬਿਲਕੁਲ ਕਿਸਾਨ ਆਪਣੀ ਫਸਲਾਂ ਨੂੰ ਲੈ ਕੇ ਉਹਨਾਂ ਕੁ ਧਿਆਨ ਰੱਖਦੇ ਨੇ ਕਿ ਜਿੰਨਾ ਕਿ ਉਹ ਆਪਣਾ ਰੱਖਦੇ ਨੇ। ਉਹ ਦਿਨ ਰਾਤ ਧੁੱਪ ਦੇ ਵਿੱਚ ਮਿਹਨਤ ਕਰ ਕਰਕੇ ਕਿ ਫਸਲਾਂ ਨੂੰ ਵੱਡੀ ਕਰਦੇ ਨੇ, ਪਰ ਇਸ ਤਰੀਕੇ ਦੀ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਬਿਲਕੁਲ ਇਹ ਜਿਹੜੇ ਰੋਣ, ਯਾਨੀ ਕਿ ਕਿਸਾਨ ਰੋਣ ਲੱਗ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਉਸ ਗਰੀਬ ਕਿਸਾਨ ਨੇ ਆਪਣੀ 15 ਤੋਂ 20 ਏਕੜ ਫਸਲ ਦਾ ਇਸ ਤਰੀਕੇ ਨਾਲ ਨੁਕਸਾਨ ਹੁੰਦਾ ਹੋਇਆ ਦੇਖਿਆ ਤਾਂ ਉਹਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉਹਦਾ ਇਹ ਵੀ ਕਹਿਣਾ ਹੈ ਕਿ ਮੈਂ ਜਿਹੜੀ ਫਸਲ ਹੈ ਯਾਨੀ ਕਿ ਕੁਝ ਕੁ ਪੈਸੇ ਉਧਾਰ ਲੈ ਕੇ ਲਗਾਈ ਸੀ ਕਿ ਜਿਸ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਉਮੀਦ ਸੀ ਕਿ ਜਦੋਂ ਮੇਰੀ ਫਸਲ ਪੂਰੀ ਤਿਆਰ ਹੋ ਜੂਗੀ ਤਾਂ ਮੈਨੂੰ ਇਸ ਫਸਲ ਤੋਂ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਫਾਇਦਾ ਹੋਵੇਗਾ ਤੇ ਮੈਂ ਆਪਣਾ ਜਿਹੜਾ ਕਰਜ਼ਾ ਹੈ ਉਹ ਬਿਲਕੁਲ ਉਤਾਰ ਦੂੰਗਾ। ਇਸ ਤੋਂ ਬਾਅਦ ਗੱਲ ਕਰ ਲਈਏ ਇਹਨਾਂ ਹੀ ਵੱਖ-ਵੱਖ ਸਥਾਨਾਂ ਦੀ, ਤਾਂ ਵੱਖ-ਵੱਖ ਸਥਾਨਾਂ ਤੋਂ ਫਸਲਾਂ ਨੂੰ ਲੈ ਕੇ ਇਸ ਤਰੀਕੇ ਦੇ ਮਾਮਲੇ ਜਿਹੜੇ ਹੈ ਸਾਹਮਣੇ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਢਾਈ ਉਸ ਮੁਸਤਫਾ ਮੰਡੀ ਦੇ ਵਿੱਚ 2.5 ਏਕੜ ਦਾ ਇੱਕ ਗਰੀਬ ਕਿਸਾਨ ਨੂੰ ਨੁਕਸਾਨ ਹੁੰਦਾ ਹੈ ਤਾਂ ਅਕਾਲੀ ਦਲ ਦੇ ਸੀਨੀਅਰ ਇੰਚਾਰਜ ਉਹਨਾਂ ਕੋਲੋਂ ਪਹੁੰਚਦੇ ਨੇ, ਉਹਨਾਂ ਨਾਲ ਮੁਲਾਕਾਤ ਕਰਦੇ ਨੇ ਤੇ ਉਹਨਾਂ ਦਾ ਦੁੱਖ ਸਾਂਝਾ ਕਰਦੇ ਨੇ। ਹੁਣ ਦੱਸ ਦਈਏ ਕਿ ਉਹਨਾਂ ਨੂੰ ਕੋਲੋਂ ਉਸ ਨੁਕਸਾਨ ਦਾ ਜਿਹੜਾ ਹੈ ਮੁਆਵਜ਼ਾ ਵੀ ਲੈਂਦੇ ਨੇ। ਉਹਨਾਂ ਵੱਲੋਂ ਇਹ ਗੱਲ ਪੁੱਛੀ ਜਾਂਦੀ ਹੈ ਕਿ ਤੁਹਾਨੂੰ ਕਿੰਨਾ ਕੁ ਨੁਕਸਾਨ ਹੋਇਆ ਹੈ। ਉਸ ਤੋਂ ਬਾਅਦ ਉਹਨਾਂ ਕੋਲੋਂ ਜਿਹੜੀ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹ ਜਿਹੜੇ ਭਾਈ ਨੇ, ਯਾਨੀ ਕਿ ਕਿਸਾਨ ਵੀਰ ਨੇ, ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਤੋਂ ਬਾਅਦ ਆਪਣੀ ਜਿਹੜੀ ਫਸਲ ਹੈ ਤਿਆਰ ਕੀਤੀ ਹੈ, ਜਿਸ ਤੋਂ ਬਾਅਦ ਇਸ ਤਰੀਕੇ ਦਾ ਜਿਹੜਾ ਨੁਕਸਾਨ ਹੋ ਗਿਆ ਤਾਂ ਇਹਨਾਂ ਗਰੀਬ ਕਿਸਾਨਾਂ ਨੂੰ ਜਿਹੜਾ ਹੈ ਮੁਆਵਜ਼ਾ ਦੇ ਦਿੱਤਾ ਜਾਵੇ, ਤਾਂ ਕਿ ਇਹ ਜਿਹੜੇ ਆਪਣੇ ਥੋੜੇ, ਯਾਨੀ ਕਿ ਇਹਨਾਂ ਨੇ ਜਿਹੜਾ ਹੈ ਪੈਸੇ ਉਧਾਰ ਲਏ ਆ ਜਾਂ ਫਿਰ ਕੁਝ ਵੀ ਇਹਨਾਂ ਨੂੰ ਜਿਹੜਾ ਨੁਕਸਾਨ ਹੋਇਆ ਹੈ, ਉਸ ਦਾ ਥੋੜਾ ਜਿਹਾ ਜਿਹੜਾ ਹੈ ਫਾਇਦਾ ਹੋ ਜਾਵੇ। ਤਾਂ ਬਿਲਕੁਲ ਉਹਨਾਂ ਕੋਲ ਇਹ ਜਿਹੜੀ ਅਪੀਲ ਕੀਤੀ ਗਈ ਹੈ, ਇਸ ਚੀਜ਼ ਦੀ ਜਿਹੜੀ ਹੈ ਮੰਗ ਕੀਤੀ ਗਈ ਹੈ ਕਿ ਇਹਨਾਂ ਨੂੰ ਜਿਹੜਾ ਹੈ ਮੁਆਵਜ਼ਾ ਦੇ ਦਿੱਤਾ ਜਾਵੇ। ਪੰਜਾਬ ਸਰਕਾਰ ਵੱਲੋਂ ਜਿਹੜੀ ਅਪੀਲ ਉਹਨਾਂ ਨੂੰ ਬਾਰ-ਬਾਰ ਕੀਤੀ ਜਾਂਦੀ ਹੈ ਤੇ ਰੋਂਦੇ ਹੋਏ ਕਿਸਾਨ ਵੀ ਇਸ ਚੀਜ਼ ਦੀ ਅਪੀਲ ਕਰ ਰਹੇ ਨੇ ਕਿ ਸਾਨੂੰ ਜਿਹੜਾ ਹੈ ਮੁਆਵਜ਼ਾ ਦੇ ਦਿੱਤਾ ਜਾਵੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਨੂੰ ਮੁਆਵਜ਼ਾ ਸਰਕਾਰ ਵੱਲੋਂ ਮਿਲੂਗਾ ਕਿ ਨਹੀਂ ਮਿਲੂਗਾ? ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜੁੜੀ ਹੈ ਜ਼ਰੂਰ ਦਿਓ।